ਆਪੇ ਖੁਰ ਖੁਰ ਜਾਈ ਜਾਣਾ ਜੀ। ਤੇ ਨਹੀਂ ਜੀ ਗੁਰੂਆ, ਮੁੜ ਕੇ ਨਹੀਂ। ਚੱਲ ਵਾਧੂ, ਬਹੁਤ ਹੋ ਗਿਆ। ਆਵੇ ਲਿਆਉਣਾ। ਇੱਧਰ ਵੀ ਲਾ ਤਾ ਜੇ ਪਾਣੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ। ਅੱਜ ਦੇ ਦਿਨ ਦੀ 7:30 ਦਾ ਹੋ ਗਿਆ ਜੀ ਟਾਈਮ ਤੇ ਅੱਜ ਦੇ ਵਲੌਗ ਦੀ ਦਿੱਤੀ ਜੀ ਆਪਾਂ ਸ਼ੁਰੂਆਤ ਕਰ। ਗਾਵਾਂ ਗੂਵਾਂ ਚੋ ਕੇ ਆਏ ਆਣ ਕੇ, ਹੁਣ ਦੁੱਧ ਦੱਧ ਪੀਂਦੇ ਆ ਤੇ ਅੱਜ ਕੰਮ ਵੀ ਦੋ ਚਾਰ ਹੈਗੇ ਆ, ਉਹ ਵੀ ਕਰਨੇ ਆ। ਪਹਿਲੋਂ ਦੇ ਹਾਲ ਦੀ ਘੜੀ ਜਿਹੜਾ ਆਪਣਾ ਪਹਿਲਾ ਕੰਮ ਆ, ਉਹ ਆ, ਪਹਿਲਾ ਕੰਮ ਹੋ ਗਿਆ, ਪਹਿਲਾ ਹੈ ਗਾਵਾਂ ਦਾ। ਹੁਣ ਦੂਜਾ ਕੰਮ ਆ ਪੱਠਿਆਂ ਦਾ, ਪੱਠੇ ਪਾਉਣੇ ਆ। ਤੇ ਮੁੜ ਕੇ ਉਦਣ ਖਾਦ ਮਿਲੀ ਨਹੀਂ ਤੇ ਅੱਜ ਜਾ ਕੇ ਖਾਦ ਵੀ ਲੈਣੀ ਆ, ਝਬਾਲ ਵੀ ਜਾਣਾ ਪੈਣਾ, ਥੋੜ੍ਹਾ ਜਿਹਾ ਕੰਮ ਆ। ਤੇ ਫਿਰ ਗਾੜੀ ਗਾੜੀ ਵੇਹਨੇ ਆ ਕੀ ਮਾਹੌਲ ਬਣਦਾ। ਤੇ ਬਾਕੀ ਤੁਸੀਂ ਚੈਨਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਮੇਰੇ ਭਰਾ ਵਲੌਗ ਐਂਡ ਤੱਕ ਜ਼ਰੂਰ ਵੇਖਿਆ ਕਰੋ। ਬਾਕੀ ਗਾੜੀ ਵੇਹਨੇ ਆ ਕੀ ਮਾਹੌਲ ਬਣਦਾ। ਕੋਈ ਵੀ ਕੰਮ ਮੈਂ ਇਕੱਲਾ ਨਹੀਂ ਕਰ ਸਕਦਾ। ਹੁਣ ਮੈਂ ਵਲੌਗ ਬਣਾ ਦੇਣਾ, ਇਹਨੇ ਪੋਸਟਰ ਤੇ ਪਾਉਣਾ ਇਹਨੇ। ਸੌਖਾ ਹੀ ਕੰਮ ਹੈ ਬਾਬਾ ਜੀ।
ਨਹੀਂ, ਸੌਖਾ ਹੀ ਹੈ।
ਤੇ ਮੇਰਾ ਕੰਮ ਬਣਾ ਕੇ ਐਡਿਟ ਕਰ ਦੇਣਾ ਤੇ ਅਪਲੋਡ ਇਹਨੇ ਕਰਨਾ ਹੁੰਦਾ। ਫਿਰ ਵੀ ਵਾਹਵਾ ਹੀ ਖਪਾ ਹੋ ਜਾਂਦਾ, ਪੋਸਟਰ ਬਣਾ, ਸਕਰੀਨਸ਼ਾਟ ਮਾਰੋ ਅਜੇ। ਬਾਕੀ ਤੁਸੀਂ ਸਪੋਰਟ ਕਰਿਆ ਕਰੋ ਮੇਰੇ ਭਰਾ। ਆਪਾਂ ਨਾ ਆਹ ਰੀਲ ਪਾਈ ਸੀ, ਵਿਖਾਈਂ ਮਾੜੀ ਜਿਹੀ, ਤੇ ਬੜੇ ਭਰਾਵਾਂ ਦੇ ਕਮੈਂਟ ਆਏ, ਬੜੇ ਵਧੀਆ ਵਧੀਆ ਆਏ। ਗੱਲ ਵੀ ਸਹੀ ਆ ਕਿ ਜਿਹੜਾ ਆਪਾਂ ਦੁੱਧ ਦੱਧ ਮੁੱਲ ਲੈ ਲੂ ਕੇ ਪੀਂਦੇ ਹਨਾ, ਬੜੇ ਭਰਾਵਾਂ ਦੇ ਸਪੋਰਟ ਆਏ।
ਦੁੱਧ ਲੈ ਕੇ ਤੇ ਤੁਸੀਂ ਗੋਹੇ ਨਾਲ ਗੋਹਾ ਹੁੰਦੇ ਹੋ ਵੀ।
ਯਾਰ ਇਦਾਂ ਹਰ ਕੋਈ ਬੰਦਾ ਜਦੋਂ ਕਿਸੇ ਵੀ ਕੰਮ 'ਚ ਆ, ਟੀਚਰ ਜੀ ਇੱਕ। ਮੈਂ ਇਹਦਾ ਉਹ ਵੀਡੀਓ ਕਹਿਣ ਦਾ ਮਕਸਦ ਸੀ ਵੀ ਆਪਾਂ ਜਿਹੜਾ ਦੁੱਧ ਦੱਧ ਮੁੱਲ ਪੀਂਦੇ ਜਾਂ ਕੁਛ ਵੀ, ਉਹਦਾ ਥੋੜ੍ਹਾ ਜਿਹਾ ਸੁਧਾਰ ਕਰੀਏ, ਆਪਦੇ ਘਰੇ ਰੱਖੀਏ ਮੱਝਾਂ ਗਾਵਾਂ ਤੇ ਸਾਫ ਸੁਥਰਾ ਪਿਆ ਕਰੀਏ। ਬਾਕੀ ਕਰੋ ਚੈੱਕ ਤੁਸੀਂ, ਰਾਣੀਆਂ ਬੈਠੀਆਂ ਜੇ ਅਰਮਾਨ ਨਾਲ ਹੀ। ਤੇ ਨਹੀਂ, ਮੈਂ ਨਾ ਇੱਕ ਚੀਜ਼ ਦਾ ਹੋਰ ਹਿਸਾਬ ਲਾਇਆ ਜੀ, ਆਪਾਂ ਕੋਈ ਜਿਹੜੇ ਜਿਹਨੂੰ ਆਪਾਂ ਕਹਿ ਦਈਏ ਫੁੱਦੂ ਫੜੱਕ ਬੰਦਾ ਜਿਹੜਾ ਕੋਈ, ਮੈਂ ਨਾ ਲੋਕਾਂ ਦਾ ਇੱਕ ਚੀਜ਼ ਦਾ ਵੀ ਹਿਸਾਬ ਲਾਇਆ ਜੀ ਵੀ ਪਤਾ ਨਹੀਂ ਵੀ ਕਿਹੜੀ ਗੱਲ ਕਿੱਥੇ ਕਰਨੀ ਆ। ਆਪਣੇ ਨਾ ਅਖੰਡ ਪਾਠ ਸਾਹਿਬ ਦਾ ਭੋਗ ਸੀ ਜਦੋਂ, ਤੇ ਆਪਣਾ ਕੋਈ ਸੱਜਣ ਮਿੱਤਰ ਆਇਆ ਤੇ ਅਸੀਂ ਸਾਰੇ ਜਾਣੇ ਉੱਤੇ ਬੈਠੇ ਆ।
ਉਹਨਾਂ ਨੂੰ ਇਹ ਨਹੀਂ ਵੀ ਸਾਨੂੰ ਜਿੱਥੋਂ ਤੱਕ ਸੱਦਿਆ, ਅਸੀਂ ਕਿਸੇ ਦੇ ਘਰੇ ਜਾ ਕੇ, ਚਲੋ ਉੱਤੇ ਆ ਜਾਓ, ਠੀਕ ਆ, ਤੇ ਪਰ ਜਿਹੜੀ ਜ਼ਬਾਨ ਉਹਦੇ ਮੂੰਹ 'ਚ ਪਾ ਲੈਂਦੇ। ਮੈਂ ਉਹ ਬੰਦੇ ਨੂੰ ਇਹ ਕਹਿ ਸਕਦਾ ਵੀ ਫੁੱਦੂ ਬੰਦੇ ਆ, ਤੇ ਇੱਕ ਉਹਨਾਂ ਨੂੰ ਇਹ ਨਹੀਂ ਪਤਾ ਵੀ ਦੀਨ ਦੁਨੀਆ ਦਾ ਵੀ ਕਿਹੜਾ ਬੰਦਾ ਬੈਠਾ ਐ, ਅਸੀਂ ਉਹਦੇ ਨਾਲ ਕਿਹੜੀ ਗੱਲ ਕਰਨੀ ਐ। ਜੇ ਸਾਰੇ ਜਣੇ ਬੈਠੇ ਆ ਚੁੱਪ ਕਰਕੇ ਤੇ ਤੁਸੀਂ ਵੀ ਬਹਿ ਜਾਓ। ਤਾਂ ਕਰਕੇ ਇਹੋ ਜਿਹੇ ਬੰਦਿਆਂ ਨੂੰ ਸੱਦਣ ਨੂੰ ਬੰਦਾ ਮੂੰਹ ਹੀ ਨਾ ਲਾਵੇ। ਇਹੋ ਜਿਹੇ ਲੋਕ ਜੇ ਵੀ ਕੀ ਕਿਸੇ ਨੂੰ ਘਰੇ ਵਾੜਨਾ, ਕੀ ਕਿਸੇ ਨੂੰ ਉੱਤੇ ਬਹਾਉਣਾ ਐ। ਵੀ ਜੇ ਕੋਈ ਸੱਜਣ ਮਿੱਤਰ ਕਿਸੇ ਦਾ ਆਇਆ ਆ, ਉਹਦੇ ਘਰੇ ਆਇਆ, ਤੁਸੀਂ ਉਹਦੇ ਘਰੇ ਜਾ ਕੇ ਬੈਠੇ ਹੋ ਤੇ ਉਹਦੇ ਲਾਗੇ ਬੈਠੇ ਹੋ, ਤੁਸੀਂ ਚੁੱਪ ਕੀਤੇ ਰਹੋ। ਉਹਦੇ ਨਾਲ ਹੋਰ ਹੀ ਗੱਲਾਂ ਬਾਤਾਂ, ਹੋਰ ਹੀ ਸਵਾਦ ਤੇ ਨਹੀਂ। ਇਹੋ ਜਿਹੇ ਬੰਦੇ ਹੁੰਦੇ ਆ ਦੁਨੀਆ ਦੇ ਵੀ ਜਿਹੜੀ ਆਪਣੀ ਵੀ ਇੱਜ਼ਤ ਘਟਾਉਂਦੇ ਆ, ਆਪਦੀ ਉਹਨਾਂ ਦੀ ਘਟੀ ਘਟੀ ਹੁੰਦੀ ਤੇ ਜਿੰਨਾ ਆਪਣੇ ਵਰਗਿਆਂ ਦੀ ਵੀ ਘਟਾ ਦਿੰਦੇ। ਆਹ ਹੀ ਗੱਲ ਆ, ਵਾਹ ਵਾਹ। ਆਵੇ ਲਿਆਉਣਾ। ਲਓ ਵੀ ਜੱਟੋ, ਏਦਾਂ ਰੱਖੋ ਕਲੀਆਂ ਕੁਲੀਆਂ ਪਾ ਕੇ। ਆਹ ਉਤਲੀ ਪੌੜੀ ਤੇ ਪਾ ਦੇ। ਬਿਮਾਰੀ ਬਹੁਤ ਜ਼ਿਆਦਾ ਆਈ ਜੇ, FMD। ਹਾਂ ਹਾਂ, ਡਾਲ ਦੇ, ਡਾਲ ਦੇ। ਪੂਰੀ ਚਾੜ ਕੇ ਰੱਖੋ। ਇੱਥੇ ਥੋੜ੍ਹੀ ਹੋਰ ਪਾ। ਤੇ ਮੇਰੇ ਭਰਾ ਘੱਟ ਤੋਂ ਘੱਟ ਕਿਸੇ ਵੱਲ ਜਾਓ ਤੇ ਘੱਟ ਤੋਂ ਘੱਟ ਆਓ। ਆਹ ਇੱਥੇ ਵੀ ਪਾ ਤੀ ਜੇ। ਇੱਥੇ ਵੀ ਪਾ ਦੇ, ਇੱਥੇ ਪਾ ਵਾ।
ਆਹ ਬੰਦੇ ਆ ਕੇ।
ਕਿਹਦੀ? ਕਿਹਦੀ?
ਕੁਛ ਗੱਲ ਰਿਸ਼ਤੇਦਾਰ ਨਹੀਂ। ਹਾਂ, ਖਬਰ ਆਉਣ ਡਈ।
ਚੱਲ ਵਾਧੂ, ਬਹੁਤ ਹੋ ਗਿਆ।
ਨੂੰਹ ਡੁੱਬ ਗਈ, ਲੱਭੀ ਨਹੀਂ ਤੱਕ।
ਥੋੜ੍ਹਾ ਉੱਧਰ ਪਾ ਦਿੰਦੇ ਆ। ਆਓ ਗਾੜੀ ਆ ਜਾ।
ਹਾਂ, ਇਹ ਤਾਂ ਆਪਣੇ ਸੂਏ ਦੇ ਆ।
ਆਹ ਉੱਥੇ ਅੱਗੋਂ ਤੱਕ, ਹਾਂ, ਹਾਂ, ਪਾ ਦੇ, ਪਾ ਦੇ। ਹੋਰ ਪਾ ਥੋੜ੍ਹੀ। ਕਲੀ ਨਾ ਜਿਹੜੀ ਕਟਾਣੂ ਕਟੂਣੂ ਜੇ ਖਿੱਚ ਲੈਂਦੀ। ਮੇਨ ਬੂਹਿਆਂ ਗਾੜੀ ਵੀ ਪਾ ਤੀ ਜੇ, ਤੇ ਜਿੱਥੇ ਆਪਾਂ ਐਂਟਰ ਹੋਣਾ ਉੱਥੇ ਵੀ, ਇੱਥੇ ਵੀ ਪਾ ਦੇ ਬਾਬਾ। ਗੁਰੂਆ ਮੁੜ ਕੇ ਨਹੀਂ, ਪਹਿਲੋਂ ਪਹਿਲੋਂ ਕਰ ਲੋ, ਮੁੜ ਕੇ ਪੈਸੇ ਲੱਗਦੇ ਤੇ ਇੱਕ ਜਾਨਵਰ ਬੜੇ ਮਰਦੇ। ਜਿੰਨੇ ਬੂਹੇ ਨਾ ਆਪਾਂ ਸਾਰਿਆਂ ਗਾੜੀ ਪਾ ਦੇਣ ਲੱਗੇ ਆ, ਵੱਡੇ ਫਾਰਮ ਤੇ ਵੀ ਗਾੜੀ ਵੀ ਪਾ ਦਿੰਦੇ। ਇੱਥੇ ਪਾ ਦੇ, ਇੱਥੇ ਵੀ ਪਾ ਦੇ, ਇੱਥੋਂ ਲੱਗ ਪਾ ਥੋੜ੍ਹੀ ਪਤਲੀ ਪਤਲੀ ਇੱਥੇ ਪਾ ਦੇ। ਪੂਰਾ ਤੋੜੇ ਦਾ ਤੋੜਾ ਹੀ ਪਾ ਤਾ। ਤੇ ਮੇਰੇ ਭਰਾ ਹੁਣ ਹੱਥ ਜੋੜ ਕੇ ਬੇਨਤੀ ਲਾ ਲਓ, ਕੁਛ ਵੀ ਲਾ ਲਓ, ਘੱਟ ਤੋਂ ਘੱਟ ਕਿਸੇ ਵੱਲ ਆਓ ਤੇ ਕਿਸੇ ਵੱਲ ਜਾਓ, ਹੋਰ ਕਿਸੇ ਵੱਲ ਕਿਸੇ ਨੂੰ ਘਰੇ ਲਿਆਓ।
ਆਹ ਵੀ ਜੱਟੋ ਡਰਿੱਲ ਦਿੱਤੀ ਜੇ ਕਰ ਸਾਫ਼ ਆਪਾਂ, ਕਿ ਯਾਰ ਹੁੰਦਾ ਵੀ ਢੇਲੀ ਢੁੱਲੀ ਅੜ ਜਾਂਦੀ ਨਾ ਜਦੋਂ, ਤੇ ਮੁੜ ਕੇ ਪੋਰ ਜਿਹੀ ਖਲੋਣ ਦਾ ਹੋ ਜਾਂਦਾ। ਤੇ ਹੁਣ ਲਾ ਦਿੰਨੇ ਇਹਦੇ ਉੱਤੇ ਛਾਨਣੀ। ਜਿਹੜੇ ਨਾ ਭਰਾਵਾਂ ਨੇ ਘੇਰਨੀ ਹੁੰਦੀ ਬੋਰੀ, ਬੋਰੀ ਜਾਂ ਡੇਢ ਬੋਰੀ, ਉਹ ਖਾਦ ਨੂੰ ਛਾਨਣੀ ਜ਼ਰੂਰ ਮਾਰ ਲਿਆ ਕਰੋ। ਯਾਰ ਹੁੰਦਾ ਵੀ ਜਿਹੜੀ ਦੋ ਬੋਰੀਆਂ ਹੋਣ, ਫਿਰ ਤੇ ਨਿਕਲ ਨੁਕਲ ਜਾਂਦੀ ਢੇਲੀ ਢੁੱਲੀ। ਆਹ ਵੀ ਜੱਟੋ, ਬਦਲਿਆ ਲੀੜਾ ਲੱਤਾ ਤੇ ਹੁਣ ਆਪਾਂ ਚੱਲੇ ਆਂ ਮਕਈ ਘੇਰਨ, ਪ੍ਰਸ਼ਾਦਾ ਪਾਣੀ ਛਕ ਕੇ। ਕਿਸੇ ਦਾ ਘਰ ਕਿੱਲਾ ਡੇਢ ਕਿੱਲਾ, ਉਹ ਘੇਰ ਕੇ ਤੇ ਫਿਰ ਅਗਾੜੀ ਵੇਹਨੇ ਆਂ ਕੀ ਬਣਦਾ ਤੇ ਨਹੀਂ, ਕੀ ਆਂਹਦੇ ਜੇ। ਬਾਕੀ ਭਰਾ ਸਪੋਰਟ ਕਰੋ, ਪਿਆਰ ਕਰਿਆ ਕਰੋ, ਕੰਮ ਧੰਦਾ ਵੀ ਨਾਲੋਂ ਨਾਲ ਹੀ ਤੇ ਨਹੀਂ। ਆਪਾਂ ਤੇ ਆ ਗਏ ਜੇ ਮਕਈ ਬੀਜ ਕੇ ਤੇ ਹੁਣ ਜਾਣਾ ਜੇ ਖਾਦ ਲੈਣ। ਬੰਦੇ ਸਾਡੇ ਕਰਨ ਡਏ ਜੇ ਰੰਗ। ਰੰਗ ਲੱਦ ਲਓ, 100 ਲੱਦਣੀ ਜੇ। ਨਹੀਂ, 100 ਹੀ ਵਾਧੂ। ਖਾਦ ਲਈ ਜੇ ਲੱਦ ਤੇ ਹੁਣ ਸਾਡੇ ਇੱਥੇ ਪੈਲੀ 'ਚ ਲਾਹੁਣ ਲੱਗੇ ਆਂ 15 ਕੁ ਬੋਰੀਆਂ। 100 ਬੋਰੀ ਲਿਆਂਦੀ ਜੇ ਲੱਦ ਕੇ, ਹੁਣ 15 ਲਾਹ ਦੇਣੀਆਂ ਜੇ ਇੱਥੇ। 15 ਲਾਹ ਕੇ ਤੇ ਹੁਣ ਆਹ ਵੀ ਮਕਈ ਭਰਨ ਵਾਲੀ ਤੇ ਇਹ ਵੀ ਭਰ ਭੁਰ ਕੇ ਤੇ ਨਾਲ ਹੀ ਇਹਦੇ ਕਰ ਦੇਣਾ ਕੰਮ। ਲਓ ਵੀ ਜੱਟੋ, ਪਾਣੀ ਵੀ ਲਾ ਤਾ ਜੇ, ਬੱਤੀ ਆਉਣ ਦੀ। ਆਹ ਰੱਖ ਤੀ ਬੋਰੀ, ਆਪੇ ਖੁਰ ਖੁਰ ਜਾਈ ਜਾਣਾ ਜੇ। ਕੋਈ ਖਾਲ ਨਹੀਂ ਪਾਇਆ ਐਤਕੀਂ, ਏਦਾਂ ਹੀ ਪਾਣੀ ਲਾਇਆ ਜੀ, ਏਦਾਂ ਹੀ ਨੇਪਰੇ ਚਾੜ੍ਹ ਦੇਣਾ। ਰੱਖ ਦੇ ਇੱਥੇ, ਇਹਨੂੰ ਕੋਈ ਲੈ ਹੀ ਨਾ ਜਾਵੇ ਚੁੱਕ ਕੇ। ਆਪਾਂ ਲੈ ਆਂਦੀ ਜੇ ਖਾਦ, ਅਗਾੜੀ ਲੱਗੀ ਜੇ ਗੱਡੀ। ਹੁਣ ਆਪੇ ਬਾਅਦ ਚੋਂ ਲਾਵਾਂਗੇ, ਹੁਣ ਘੜੀ ਰੈਸਟ ਕਰੀਏ। ਚਲੋ ਰੈਸਟ ਕੀ ਹੋਣੀ ਐ ਜੇ, ਪਰੌਹਣੇ ਆਉਣ ਤੇ ਉਹਨਾਂ ਲਈ ਕਰੀਏ ਅਰੇਂਜਮੈਂਟ। ਵੇਖੀਏ ਹੈਗਾ ਵੀ ਆ ਕੋਈ ਘਰੇ, ਨਹੀਂ, ਸੀਟੀਆਂ ਹੀ ਆ। ਹਾਂ, ਪਾਣੀ ਦਾ ਚੱਲਣ ਡਿਆ ਜੇ ਕੰਮ ਪੂਰੇ ਜ਼ੋਰਾਂ ਸ਼ੋਰਾਂ ਨਾਲ। ਇੱਕ ਬੋਰੀ ਪੈ ਗਈ ਬਾਗ? ਇੱਕ ਬੋਰੀ ਪੈ ਗਈ ਜੀ। ਦੂਜੀ ਲਾਈ ਹੁਣ? ਕੋਈ ਖਾਲ ਨਹੀਂ ਪਾਇਆ, ਸਿੱਧੀਆਂ ਖੇਲਾਂ ਰੋਹੀ ਪੈਲੀ ਨੂੰ ਕਰਾਇਆ ਫਰਾਇਆ ਹੋਵੇ ਨਾ, ਤੇ ਕੋਈ ਲੋੜ ਨਹੀਂ ਖਾਲ ਪਾਉਣ ਦੀ। ਆਪਾਂ ਜਦੋਂ ਖਾਲ ਪਾਉਨੇ ਆਂ, ਉਹ ਜਦੋਂ ਵੱਢਣ ਲੱਗੇ ਆਂ, ਥੋੜ੍ਹੀ ਜਿਹੀ ਫਿਰ ਤੰਗੀ ਆਉਂਦੀ ਆ। ਸਿੱਧਾ ਹੀ ਆਂਦਾ। ਇੰਨਾ ਥਾਂ ਭਰ ਗਿਆ ਜੇ, ਬੋਰੀ ਇੱਕ ਪੈ ਗਈ ਜੇ। ਹੁਣ ਦੂਜੀ ਬੋਰੀ ਲਾਈ, ਦੂਜਾ ਪਾਣੀ ਦਿੱਤਾ ਆਪਾਂ ਮਕਈ ਨੂੰ। ਤੇ ਮੇਰੇ ਭਰਾ ਜਿਹੜੇ ਮਕਈ ਨੂੰ ਪਾਣੀ ਦਿੰਦੇ ਆ, ਪਹਿਲਾ ਤੇ ਦੂਜਾ ਪਾਣੀ ਹਿਸਾਬ ਦਾ ਦਿਆ ਕਰੋ, ਕਿਉਂਕਿ ਮੁੜ ਕੇ ਜ਼ਿਆਦੇ ਪਾਣੀ ਨਾਲ ਗੰਦ ਵੀ ਜ਼ਿਆਦਾ ਹੋ ਜਾਂਦਾ। ਹੁਣ ਆਹ ਵੇਖੋ, ਇੰਨਾ ਇੰਨਾ ਪਤਲਾ ਪਤਲਾ ਪਾਣੀ ਆਇਆ, ਰੇਜ ਹੀ ਚੜ੍ਹ ਗਈ, ਠੀਕ ਹੈ। ਕਈ ਕਰਦੇ ਆ, ਆਹ ਜਿਹੜੇ ਉੱਤੇ ਧੋੜੇ ਆ ਨਾ, ਇਹਨਾਂ ਤੱਕ ਪਾਣੀ ਚੜ੍ਹਾ ਦਿੰਦੇ ਆ।
ہاں، سدھا ایں اکو جیہا بھرنا پیلی پدھری دا نا، ایہہ بڑا فائدہ جی۔ میرے حساب اوہ بوری کھردیاں کھردیاں سارا بھر جانا۔ نالے ایداں آ بیڈاں نال نا پانی وی گھٹ پیندا اے۔ جے آپاں اوداں رڑے پانی لائیے تے کنا کنا پانی پے جاندا۔ ہن آہ والیاں ایدھر رہ گئیاں کھیلاں تھوڑیاں بہتیاں۔ تے دوجی گل، جدوں میں وی مکئی بیجن جانا کسے ویراں بھراواں دے کرائے تے نا، جداں وی لا لو، اوہ کہہ دین گے وی جیہڑا آہ لا اینا تھاں آ، ایتھوں لے کے ایتھوں تک، ایہہ خالی کاہتوں رہندا آ، نال جوڑ کے رکھ۔ میں تہانوں اک گل سمجھاؤنا، جیہڑا ایتھوں لے کے تے اینا تھاں رہندا نا، جدوں آپاں وڈھنی ہوندی مکئی، تے اودوں فیر جدوں ایہدے نال جڑیے تے اک اوہدا ہوندا آ جگاڑ جیہا، فیر واٹا ای وجدا۔ اوہناں نے اوہ حساب نال ڈرل دی سیٹنگ کیتی آ وی جیہڑی مکئی وی جدوں وڈھیے اودوں وی نہ تنگی آوے۔ جیہڑی اوہ دوجی مشین ہوندی مکئی وڈھن والی، اوہ کلی بیڈاں تے زیادہ تر وڈھدی آ۔ دو دو، تن تن، چار، اپنی چار روآں والی آ وی چار کھڑدی، جداں اک آ، دو، تن تے چار، ایتھوں تک کھڑنے اوہنے۔ تے اوہ پرلا بنا اینا تاں ہٹواں رکھدے آ، اوہدی سیٹنگ ای بیڈ والی مشین دی اوہ حساب نال بنائی اوہناں۔ باقی پہلے پانی جدوں مکئی اپنی اگی نہیں، اودوں اسیں پچھلی وار نا اوسے پانی نال وی کھاد دی بوری رکھی، بڑا ودھیا رزلٹ ملیا۔ تے ایرکی نہیں سگوں رکھی، پر اوہدا وی بڑا ودھیا۔ کنے تھاں نوں بعد سپرے کیتی اج؟
ہاں جی۔
کنے کلیاں کر کے آئے؟
9.5۔
9.5 نوں۔ اصل چ نا آپاں جدوں اگے کھاد پاؤنے ہوندے آں، چھٹیاں نال پاؤنے ہوندے آں۔ سب توں پہلاں تہانوں میں دسدا، جدوں پاؤنے ہوندے آں نا، آہ جداں کلی کلی آ نا، اودوں بیڈ نہیں، اودوں دوجیاں ای کھیلاں ہوندیاں جنہاں آپاں مٹر بیجدے ہوندے آں۔ کلی کلی کھیل تے گروا پاؤنی۔ ہن تے اک ٹیکنالوجی آ گئی آ، اک اپنے دماغ لا لو وی سمجھ زیادہ آ گئی آ۔ اودوں بڑا زیادہ کھپا، ہن تے کھاد دا کوئی کھپا نہیں۔ ہور دوواں چواں سالاں میں کہیا سپرے دا وی جگاڑ آ جانا وی اوہ وی آپاں نوں اتے اتے چلو آیا ہیگا، پر ہجے پورا کامیاب نہیں ہویا۔ اوداں پاؤنی تے جیہڑا اپنا فارم تک آؤن دا ایڈا سٹرگل آ نا، ایہہ گھردیاں دا، ڈیڈی ہوناں دا، چاچے تایاں دا، ساریاں دا، ایہناں بھراواں نے محنت کیتی آ۔ آپاں نے اونے کر نہیں سکدے۔ ایہہ جدوں اچار پاؤندے ہوندے سی نا، حساب لا لو پیلی چوں مکئی وڈھ کے کھڑنی تے جیہڑا اپنے دوجے نارمل ٹوکے ہوندے آ، ایتھوں وڈھ کے لد کے کھڑنی ثبوتی تے اوتھے گھرے جا کے کترنی۔ اودوں نکے ہوندے آں، تھوڑی بہتی سرت ہوندی سی، اودوں ٹریکٹر ٹروکٹر آپاں ٹویاں چ ای پھیردے ہوندے ہاں۔ تے اودوں وچاریاں دھپے لگے رہنا۔ تے ہن کنی آ آپاں نوں، جدوں اسیں سرت سنبھالی آ وی ٹوکا پیلی چ آ جانا، اوتھوں بھر کے لے کے تر پینا، ٹھیک آ۔ تے ہن گانہہ آ گئی مشین، ٹرالی لاؤ، بھرو، چلو، کوئی ایڈا کھپا نہیں۔
اودوں اوہ ٹائماں چ اوہ اپنے گھر دے تگڑے وی جیہڑے اینا کھپا کر گئے آ۔ ہن اپنے ورگیاں پیڑھیاں، نوجوان، آپاں اینا کھپا نہیں کر سکدے، آپاں نوں تے فون لے بیٹھے آ۔ تے نہیں پیتی گئی چاہ؟ آ پا لا ساری باغ، ساری پی لا میرا وی۔ میں نا اک چیز دا ہور حساب لایا، جیہڑا تڑکے اٹھ کے بندہ جیہڑا صوفی آ، اوہنے رب دا ناں لے کے اٹھنا، تے جیہڑا املی شملی آ، گولی گٹے کھان والا، اوہنے آپدے گولی گٹے دا پربندھ کرنا، جیہڑا زردہ لاؤندا، کچھ وی آ۔ میں ایہہ چیز دا حساب لایا وی جیہڑا ویشنو بندہ، اوہ اک سورگ بھری زندگی جیندا۔ تے جیہڑا ایداں چلو عادت پے جاندی سریر نوں، اوہ جے نہ کوئی گولی گٹا کھاؤ تے اوہنوں فیر لیٹرنگ نہیں آؤنی۔ تاں کر کے کم بھاویں تھوڑا کر لو، آپدے سریر نوں کوئی ایہو جیہی چیز نہ لاؤ وی اوہتوں لین توں بناں تسیں تر نہ سکو۔ جے اپنے سریر نوں نشہ لاؤنا، کم دا لاؤ، سچ بولن دا لاؤ، چنگے راہ پین والا لاؤ۔ ایہہ نہیں آ وی جھوٹاں دی دئی جاوے بھین چود وی آکھے۔ تہانوں میں دسدا، جیہڑا بندہ جھوٹھ بولدا نا کتے، اوہدا لوکاں نوں پتا نہیں لگدا؟ ساریاں نوں پتا لگدا وی ایہہ بندے دی کڈی کرتوت آ، اینیاں ਗੱਲਾਂ کردا، کسے جوگا وی ہیگا جاں نہیں۔ ایہہ نہ سوچو وی اسیں کسے نوں پھدو بناؤندے آں وی جھوٹھ مار مار ساڈے توں آہ آ جے آ۔ جیہڑے بندے دے گھرے کچھ ہیگا آ، اوہ کدی چواں بندیاں بہہ کے پھکری نہیں ماردا۔ تے جیہتوں نہیں ہیگا، جیہنے منگ تنگ کے یاراں بیلیاں دیاں سٹوریاں سٹاریاں پا کے، اوہ بڑیاں باہواں چوڑیاں کر کر دسوگا میرے توں آہ آ فلان ڈھمکان۔ تے جدن اوہ بندے دی لوڑ پیندی آ وی جٹا آہ کم ای، آہ چیز مینوں چاہیدی آ، اودن کوئی بات نہیں پچھدا۔ اوہناں بہانے اوہنے بندے نے ایہو جیہے مارنے آ، کوئی حساب نہیں۔ تاں کر کے جھوٹھ نہ مارو، سچ دے راہ تے ترو۔ جیہو جیہے ہیگے او، اوہو جیہا ਲੋਕਾਂ ਨੂੰ ਬਣ ਕੇ ਵਿਖਾਓ۔ ایہہ نہیں وی پھدو پھڑاچ والیاں گلاں۔ ایداں چلن دیا ہووے تے میرا پانی پین نوں بڑا جی کردا ہوندا۔ ہن تے وی پورے زوراں چ لگی جے۔ ہن اوہ بھر چلیا، اسیں ایدھر دی کرنی تیاری۔ ایتھے باغ لے آ بوری اک، اوہ وے ہیگی، اوہ بوری ایتھے رکھ دینے۔ آہ کر لا، کر لا راہ صاف۔ ہن ایہناں لا دینے آں، فیر ایہہ وی بھر جان۔ میں نا ایتھے بیٹھا اک گل سوچن ڈیا ہاں، میں کہیا وی آپاں کسے ویاہ تے جاندے آں، ویکھو کلجگ ای آ، جیہڑا ویشنو بندہ آ، اوہ وچارا چپ کر کے بیٹھا ہوندا، اوہدے لاگے کوئی نہیں آؤندا، کوئی ویٹر نہیں، کچھ نہیں، ہنا۔ تے جیہڑے میٹ شراب والے آ، اوہناں لاگے سارے گھیرے گھیرے۔ رشتے دار وی اوہناں لاگے جان گے، ایتھے لیاؤ، ایتھے چکن لیاؤ، فلانا لاؤ، لیاؤ، ڈھمکانا لیاؤ۔ تے جیہڑے جتھیدار آ، جیہڑے نہیں کھاندے پیندے، اوہناں نوں کوئی پچھدا نہیں ہے۔ ایہہ چیز تسیں دسو وی ایہہ چیز سدھار ہو سکدا جاں نہیں؟ تے ایہہ کم ودھوگا۔ پٹھیاں عادتاں، لٹاں کھوہاں، نشہ، ایہہ چیز تہاڈے نال وی ہوئی ہوؤ، میرے نال چلو بڑی یار ہوئی آ۔ ویشنو بندہ ویاہ دے وچ ایں بیٹھا ہوندا وی جداں کسے نے ایہنوں سدیا نہیں ہوندا۔ باقی دسیو ضرور وی ایہہ گل صحیح آ یا نہیں۔ میں آپدی زندگی چ ایہو جیہے بندے ویکھے جے۔ جے یاری میرے نال آ نا، میرے لاگے بنے میرے ہور کسے نوں پچھن گے وی اسیں ایہدے نال یاری لائیے، بندہ صحیح آ یا نہیں۔ او بھولیو، جے تسیں میری ماں نوں ماں کہہ تا، بھرا نوں بھرا کہہ تا، پیو نوں پیو کہہ تا، مینوں بھرا بنا لیا، تے آہ گلاں پچھن دا فرض ہیگا؟ ایہہ آ فدو والیاں گلاں۔ ایہہ لوک ویہندے آ وی اسیں یاری مطلب دی لائیے، وی ایہہ توں آہ چیز اسیں آہ کھڑن جوگے ہیگے آں، وی آہ چیز ایہہ ساڈے ورتوں چ آؤن جوگی ہیگی آ۔ اپنا سجن آ جداں ڈھلوں پریت، ہے نا، اوہدے نال کئی بندے ایہہ چیز تک یاری لاؤندے آ وی ایہہ توں گڈی آ، گڈیاں آ تے آپاں لے لو جاواں گے۔ جدن اوہنے ناں کرتی تے اوہناں نے آکھنا ایہدے جڈا فدو بندہ نہیں کوئی ہیگا۔ ایہہ نہیں ویکھنا وی اوہنے بندے نے ساڈا کنے کم کرائے آ، کنا سواریا آ، کنا کھوایا، ہے نا، سارا کجھ حساب کتاب۔ تے ہن میرے توں ٹریکٹر آ، میں کسے نوں ٹریکٹر دی ناں کرتی، ٹرالے دی ناں کرتی، اوہنے آکھنا اوہ بندہ وی بڑا مطلبی آ، اوہ تے ریلاں چ بڑا آ تے اوداں ککھ نہیں۔ اصل چ یاری اوہ ہوندی آ وی آپاں یاری لا کے، جے کسے نے کسے چیز دی ناں کرتی، چلو اوہدی مجبوری آ، اوہنوں ماڑا نہ آکھو۔ ایہہ آکھو چل کوئی نہیں، اگلے دا نہ سردا ہوؤگا۔ ہاں، یاری ایہہ وی آ وی کسے دا سوار وی دیندے آ، پر جدن کسے نوں ناں کرتی، اودن یار ماڑا ہو جاندا۔ ایہو جیہیاں فدو والیاں نکیاں، ایہہ میں کہہ سکدا نکی سوچ ہوندی بندے دی، جیہڑا ایہو جیہے کم کردا ہوندا۔ جیہڑا جدی خاندانی بندہ نا، جیہڑا چنگے ਲੈਵਲ دا وی چنگا اوہناں دا ٹبر مگروں خاندان آ، اوہ بندہ ایہو جیہیاں ਗੱਲਾਂ نہیں کردا۔ ایہہ کردے آ وی نکے ਲਾਟੂ، جنہاں توں تھوڑے جیہے جدوں پیسے آ جان نا، اودوں باہواں بڑیاں چوڑیاں کردے آ۔ تے جدوں اوہو جیہا سماں آ جے تے فیر پھاہ لین نوں بڑی چھیتی بھجدے آ۔ ہیں؟ ایہو جیہا کم نہ کریا کرو، ساریاں خبراں پہنچدیاں جے۔ آہ جیہڑے میں ولاگ بناؤن لگا نا، میں آپدے من دیاں بھڑاساں ای کڈھنیاں۔ ہیں؟ انٹرویو، پوڈکاسٹ میں کیوں نہیں کردا؟ ایسے کر کے نہیں کردا وی میرے دل چ بڑا کجھ اے، اوہ سارا سچ اگاڑی آ جانا۔ پر اوہ آپاں ولاگاں راہیں لیاواں گے ہولی ہولی۔ کی آہندے جے؟ تہانوں تے ایہہ وی ریلاں وی نہیں چلنیاں، اوہ وی بابا بڈھے صاحب والیاں نے چلا تیاں جے۔ میں نہیں کچھ وی چلایا، مہاراج نے چلایا۔ جیہڑیاں اج ਗੱਲਾਂ مونہہ چوں نکلدیاں آ، اودوں تہانوں ایہہ پڑھائی نہیں ہیگی۔ چلو پڑھائی تاں اجے وی نہیں ہیگی، فیر وی تہاڈے نوں گل۔ ایدھر وی لا تا جے پانی ہن، اوہ وی دو بھر گئے جے، آپدا وی بھر جان گے۔ 2 کلے دو بوریاں رکھ تیاں لاگے، ایہہ وی ہن بھردا رہو۔
ਉਧਰ ਤੇ ਹੋ ਗਿਆ ਜੇ ਕੰਮ ਪੂਰਾ ਨਾਲੋਂ ਨਾਲੀ। ਹੈਂ, ਆਹ ਲੈ ਪਾਨਾ, ਜਾਵਾਂ ਮੈਂ ਹੁਣ? ਹੁਣ ਇਹਦਾ ਵੇਖ ਲਈਂ। ਖੱਤੀ ਨੂੰ ਵੇਚਣ ਚੱਲ ਜਾਣਾ ਈ। ਆਹੋ, ਪਹਿਲਾਂ ਇਹਨੂੰ ਭਰ ਲੈਣ ਦੀਂ ਤੇ ਫੇਰ ਖੱਤੀ ਨੂੰ ਲਾਈਂ। ਆਹੋ, ਫੇਰ ਲਾਈਂ ਤੇ ਬੋਰੀ ਆ ਵੀ ਰੱਖ ਦੀਂ। ਤੇ ਮੈਂ ਹੁਣ ਚੱਲਿਆ ਈ। ਜਾਂ ਮੋਟਰ ਹੀ ਪਾਣੀ ਜ਼ਿਆਦਾ ਕੱਢਦੀ ਵਾ, ਭਰਿਆ ਪਿਆ ਇਹ ਜੁਗਾੜ ਜਿਹਾ। ਜਾਂ ਮੋਟਰ ਵੱਡੀ ਪਾਈ, ਸਮਝ ਨਹੀਂ ਲੱਗੀ ਮੈਨੂੰ ਕੀ ਸੀਨ ਆ।
ਲਓ ਵੀ ਜੱਟੋ, ਨਹਾ ਧੋ ਕੇ ਹੋ ਗਏ ਜੇ ਵਿਹਲੇ ਤੇ ਅੱਜ ਦੇ ਵਲੌਗ ਦੀ ਕਰਦੇ ਆਂ ਇੱਥੇ ਸਮਾਪਤੀ। ਮੁੜ ਕੇ ਗਾਵਾਂ ਗੂਵਾਂ ਚੋਣ ਦਾ ਤੇ ਵਲੌਗ ਬਣਿਆ ਨਹੀਂ। ਤੇ ਬਾਕੀ ਮਿਲਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਬਾਕੀ ਚੈਨਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।